ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਬਾਈ ਨਾਲ ਅਸੀਂ ਗੱਲਬਾਤ ਕਰਵਾਉਣੇ ਆ, ਬਾਈ ਕੋਲ ਤਿੰਨ ਚਾਰ ਟਰੈਕਟਰ ਵਿਕਾਊ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਹੋਰ ਠੀਕ?
ਠੀਕ ਠਾਕ ਹੋ?
ਹਾਂਜੀ।
ਤੇ ਬਾਈ ਜੀ, ਆਹ ਫਾਰਮ ਟਰੈਕ ਅੱਠ ਸੌ ਪਚਵੰਜਾ ਖੜਾ, ਇਹਦੇ ਬਾਰੇ ਜਾਣਨਾ ਪਾਇਆ ਜੀ ਮਾੜਾ ਜਿਹਾ।
ਅੱਠ ਵਜੇ ਅੱਠ ਸੌ ਪੰਜਾਹ ਡਬਲ ਪੰਪ ਆ ਵੀਰੇ, ਕਿਰਲੋਸਕਰ ਦਾ ਇੰਜਨ ਆ ਵੀਰੇ।
ਡਬਲ ਪੰਪ ਆ, ਠੀਕ ਆ ਜੀ। ਕਿਰਲੋਸਕਰ ਦਾ ਇੰਜਣ ਆ, ਠੀਕ ਆ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ,
ਡਬਲ ਡਿਸਟ੍ਰੀਬਿਊਟਰ ਹੈ ਨਾ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ। ਤੇ ਆਪਣਾ ਇੰਜਨ ਗੇਅਰ ਕਿਵੇਂ ਜੀ?
ਪੂਰਾ ਓਕੇ, ਵਾਹ ਕੇ ਚੈੱਕ ਕਰਕੇ ਲੈ ਸਕਦੇ।
ਲਓ ਵੀ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ,
ਟਾਇਰ ਮਗਰਲੇ ਚਾਲੀ ਪੰਤਾਲੀ ਪੈਸੇ, ਮੂਹਰਲੇ ਅੱਸੀ ਪੈਸੇ।
ਮੂਹਰਲੇ ਅੱਸੀ ਪੈਸੇ ਹੈ ਨਾ, ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ ਜੀ?
ਨਾ ਜੀ ਨਾ, ਗਾਰੰਟੀ ਹੋ ਸਾਰਾ ਕੁਝ ਨਵੀਂ।
ਤੇ ਬੈਟਰੀ ਬੂਟਰੀ ਓਕੇ ਆ ਜਮਾ, ਤੇ ਕਾਗਜ਼ ਪੱਤਰ ਓਕੇ ਮਿਲਣਗੇ ਜੀ?
ਹਾਂਜੀ ਹਾਂਜੀ, ਚੱਪਲੀ ਕਾਪੀ ਹੈ।
ਠੀਕ ਆ ਜੀ। ਤੇ ਮਾਡਲ ਦੀ ਜੇ ਗੱਲ ਕਰੀਏ, ਮਾਡਲ ਕਿੰਨਾ ਜੀ?
ਦੋ ਹਜ਼ਾਰ ਬਾਰਾਂ।
ਬਾਰਾਂ ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ
ਡਿਮਾਂਡ ਆਪਾਂ ਤਿੰਨ ਲੱਖ ਪੈਂਹਠ ਹਜ਼ਾਰ ਮੁੱਲ ਕਰਦੇ ਹਾਂ,
ਤੇ ਆਪਣੀ ਵੀਡੀਓ ਦੇਖ ਕੇ ਜਾਊਗਾ, ਮਾਨਤਾਨ ਹੋਊਗਾ ਜੀ।
ਆਪਾਂ ਪੰਜ ਹਜ਼ਾਰ ਰੁਪਏ ਮਾਨ ਕਰਾਂਗੇ।
ਲਓ ਵੀ ਮਿੱਤਰੋ, ਪੰਜ ਹਜ਼ਾਰ ਰੁਪਏ ਡਿਸਕਾਊਂਟ ਆ ਇਹਦੇ 'ਚੋਂ। ਤੇ ਅੱਗੇ ਲੈ ਕੇ ਚੱਲਦੇ ਆਹ ਖੜਾ ਸੋਨਾਲੀਕਾ, ਇਹਦੇ ਬਾਰੇ ਜਾਣਨਾ ਪਾਇਆ।
ਸੋਨਾਲੀਕਾ ਸੱਤ ਸੌ ਪੰਜਾਹ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ।
ਸੱਤ ਸੌ ਪੰਜਾਹ, ਠੀਕ ਆ ਜੀ। ਇਹ ਸੱਤ ਮਾਡਲ ਆ, ਠੀਕ ਆ ਜੀ।
ਹਾਂਜੀ,
ਤੇ ਇਹਦੇ ਟਾਇਰਾਂ ਦੀ ਜੇ ਗੱਲ ਕਰੀਏ ਜੀ ਆਪਾਂ,
ਟਾਇਰ ਮਗਰਲੇ ਚਾਲੀ ਪੰਤਾਲੀ ਪੈਸੇ, ਮੂਹਰਲੇ ਅੱਸੀ ਪਚਾਸੀ ਪੈਸੇ।
ਠੀਕ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ ਹਾਂਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈ ਜੀ।
ਠੀਕ ਆ ਜੀ। ਸੰਗਰੂਰ ਦਾ ਨੰਬਰ, ਓਰੀਜਨਲ ਆ ਸਾਰਾ ਹੀ ਟਰੈਕਟਰ, ਫਸਟ ਓਨਰ ਹੀ ਹੈ ਜੀ?
ਹਾਂਜੀ ਹਾਂਜੀ, ਸਾਰਾ ਰੀਜਨਲ। ਹਾਂਜੀ ਹਾਂ, ਨਹੀਂ ਦੂਜੇ ਨਾਲ ਜੀ,
ਦੂਜੇ ਨਾਲ। ਤੇ ਉਹ ਸਵਰਾਜ ਜਿਹੜਾ ਸੀਗਾ ਜੀ ਆਪਣਾ, ਉਹ ਤੀਜੇ ਨਾਲ, ਠੀਕ ਆ ਜੀ।
ਉਹ ਤੀਜੇ ਨਾਲ ਜੀ।
ਤੇ ਮਾਡਲ ਸੱਤ ਆ ਜੀ। ਡਿਮਾਂਡ ਦੀ ਜੇ ਗੱਲ ਕਰੀਏ ਜੀ,
ਡਿਮਾਂਡ ਆਪਾਂ ਦੋ ਲੱਖ ਪਚਵੰਜਾ ਹਜ਼ਾਰ ਮੁੱਲ ਕਰਦੇ ਹਾਂ।
ਦੋ ਲੱਖ ਪਚਵੰਜਾ ਹਜ਼ਾਰ ਰੁਪਈਆ। ਇਹ 'ਚੋਂ ਵੀ ਪੰਜ ਹਜ਼ਾਰ ਹੋ ਪੰਜ ਹਜ਼ਾਰ ਰੁਪਈਆ ਇਹ 'ਚ ਛੋਟ ਦੇਖ ਸਕਦੇ ਹੋ ਮਿੱਤਰੋ।
ਹਾਂਜੀ ਹਾਂਜੀ, ਪੰਜ ਹਜ਼ਾਰ ਐਕਸਟਰਾ
ਅੱਗੇ ਖੜਾ ਜੀ ਆਪਣਾ, ਤੇ ਆਹ ਸਵਰਾਜ ਅੱਠ ਸੌ ਪਚਵੰਜਾ ਖੜਾ ਜੀ, ਇੱਕ ਮਾਡਲ ਆ, ਠੀਕ ਆ ਬਾਈ ਜੀ।
ਪਰ ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਵੱਡੇ ਐਕਸਲਾਂ ਵਾਲਾ ਜੀ,
ਠੀਕ ਆ, ਵੱਡੇ ਐਕਸਲ ਵਾਲਾ ਹਨਾ, ਛੇ ਝਰੀ ਆ, ਠੀਕ ਆ ਜੀ।
ਛੇ ਝਰੀ ਹੈ ਜੀ, ਕਲੋਸ ਕਰ ਇੰਜਨ ਜੀ,
ਕਿਰਲੋਸਕਰ ਦਾ ਇਹਦਾ ਇੰਜਨ ਹਨਾ ਜੀ,
ਪੀ ਵੀ ਪੱਚੀ ਜਗਰਾਉਂ ਦਾ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ,
ਤੇ ਜਿਹੜਾ ਪੇਂਟ ਆ ਜੀ ਇਹਦਾ ਓਰੀਜਨਲ ਆ ਕੇ?
ਪੇਂਟ ਸਾਰਾ ਰੀਜਨਲ, ਸਾਰਾ ਰੀਜਨਲ ਥੱਲੇ ਲੈ ਕੇ ਤਾਂ ਤੱਕ।
ਠੀਕ ਆ ਜੀ, ਠੀਕ ਆ। ਟਾਇਰਾਂ ਦੀ ਜੇ ਗੱਲ ਕਰੀਏ ਆਪਾਂ, ਠੀਕ ਆ ਜੀ, ਠੀਕ ਆ ਜੀ।
ਟਾਇਰ ਮਗਰਲੇ ਸੱਠ ਪੈਸੇ ਜੀ, ਮੂਹਰਲੇ ਪਝੱਤਰ ਪੈਸੇ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਬਾਈ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਕਲੋਸ ਕਰਾਈ ਜੀ।
ਇਹ ਸੈਕਿੰਡ ਪਾਰਟੀ ਹੈਗੇ, ਇਹ ਦੂਜੇ ਨਾਲ, ਠੀਕ ਆ ਜੀ।
ਇਹ ਦੂਜੇ ਨਾਲ ਜੀ।
ਤੇ <clears throat> demand ਦੀ ਜੇ ਗੱਲ ਕਰੀ ਬਾਈ ਜੀ,
ਮੁੱਲ ਆਪਾਂ ਦੋ ਲੱਖ ਪਚਵੰਜਾ ਹਜ਼ਾਰ ਮੁੱਲ ਕਰਦੇ ਹਾਂ ਜੀ।
ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਠੀਕ ਆ ਜੀ।
ਹਾਂਜੀ, ਮੌਕੇ ਤੇ ਪੰਦਰਾਂ ਹਜ਼ਾਰ ਛੋਟ ਕਰਦੇ ਹਾਂ।
ਪੰਦਰਾਂ ਹਜ਼ਾਰ ਰੁਪਈਆ।
ਹਾਂਜੀ
ਲਓ ਬਈ ਮਿੱਤਰੋ, ਪੰਦਰਾਂ ਹਜ਼ਾਰ ਰੁਪਈਏ 'ਚ ਡਿਸਕਾਊਂਟ ਆ ਤੇ ਕਾਗਜ਼ ਪੱਤਰ ਓਕੇ ਮਿਲਣਗੇ ਹਨਾ ਬਾਈ ਜੀ?
ਹਾਂਜੀ ਹਾਂਜੀ, ਹਾਜ਼ਰ ਹੈ ਜੀ, ਹਾਜ਼ਰ।
ਠੀਕ ਆ ਜੀ। ਹੋਰ ਵੀ ਟਰੈਕਟਰ ਹੈਗਾ ਜੀ ਆਪਣੇ ਕੋਲ?
ਆ ਜਾਓ ਅਰਜਨ।
ਠੀਕ ਆ ਜੀ। ਇੱਧਰ ਦੇਖ ਸਕਦੇ ਮਿੱਤਰੋ, ਅਰਜਨ ਖੜਾ ਛੇ ਸੌ ਪੰਜ ਡੀ, ਇਹਦੇ ਬਾਰੇ ਦੱਸਿਓ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੰਜਾਬ ਨੰਬਰ ਆ, ਫਸਟ ਪਾਰਟੀ ਦਾ ਜੀ।
ਠੀਕ ਆ ਜੀ। ਇਹ ਫਸਟ ਪਾਰਟੀ, ਠੀਕ ਆ ਜੀ।
ਹਾਂਜੀ ਹਾਂਜੀ, ਸਾਰਾ ਰੀਜਨਲ ਜੀ, ਕਿਤੇ ਰੁਪਈਏ ਨੂੰ ਥਾਂ ਵੀ ਰੰਗ ਹੋਇਆ, ਆਉਣ ਜਾਣ ਦਾ ਖਰਚਾ ਲੈਣਾ।
ਸਾਰਾ ਹੀ ਓਰੀਜਨਲ ਆ ਹਨਾ, ਠੀਕ ਆ ਜੀ। ਹਾਂਜੀ ਹਾਂਜੀ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਦੇ ਸਕਦੇ ਹੋ ਮਿੱਤਰੋ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਨਵਾਂ ਟਰੈਕਟਰ, ਏਜੰਸੀ ਵਾਲਾ ਕੰਮ ਆ।
ਹਾਂਜੀ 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 ਹਾਂਜੀ,
ਤੇ ਡਿਮਾਂਡ ਦੀ ਜੇ ਗੱਲ ਕਰੀ ਬਾਈ ਜੀ,
ਡਿਮਾਂਡ ਛੇ ਲੱਖ ਵੀਹ ਹਜ਼ਾਰ ਮੁੱਲ ਕਰਦੇ, ਮੌਕੇ ਤੇ ਦਸ ਹਜ਼ਾਰ ਰੁਪਏ ਮਾਨ ਕਰਦੇ।
ਦਸ ਹਜ਼ਾਰ ਰੁਪਈਆ ਮਾਣ। ਲੈ ਵੀ ਮਿੱਤਰੋ, ਇਹ 'ਚੋਂ ਵੀ ਦਸ ਹਜ਼ਾਰ ਰੁਪਈਆ ਮਾਣ ਤਾਣ ਹੋਊਗਾ ਜੀ। ਬਾਕੀ ਬਾਈ ਨਾਲ ਸਾਰੀ ਗੱਲਬਾਤ ਤੁਸੀਂ ਫੋਨ 'ਤੇ ਵੀ ਕਰ ਸਕਦੇ ਹੋ, ਆਪਣਾ ਨਾਂ ਲੈ ਕੇ ਜਾ ਕੇ ਟਰੈਕਟਰ ਖਰੀਦ ਸਕਦਾ ਬਾਈ ਜੀ। ਬੇਝਿਜਕ ਹੋ ਕੇ ਤੁਸੀਂ ਫੋਨ ਲਾ ਸਕਦੇ ਬਾਈ ਨੂੰ। ਤੇ ਬਾਈ ਜੀ ਨੰਬਰ ਬੋਲਦੇ ਆਪਣਾ।
ਨੰਬਰ ਛਿਆਨਵੇਂ ਪੰਜ ਸੌ ਬੱਤੀ ਜੀ, ਅੜਤਾਲੀ ਇੱਕ ਸੌ ਇੱਕ ਜੀ।
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ, ਠੀਕ ਆ ਜੀ।
ਹਾਂਜੀ, ਚਿੜਿਆ ਪਿੰਡ ਆ ਜੀ ਆਪਣਾ।
ਹੋਰ ਵੀ ਨੰਬਰ ਹੈਗਾ? ਚੜੈਕ ਪਿੰਡ ਆ, ਠੀਕ ਆ ਜੀ।
ਹਾਂਜੀ,
ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਜਿਹੜੇ ਵੀ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ।
ਦੇਖ ਸਕਦੇ ਹੋ ਤੁਸੀਂ, ਚਾਰੇ ਪੰਜੇ ਟਰੈਕਟਰ ਗਾਰੰਟੀ ਵਾਲੇ ਆ ਜੀ, ਕੋਈ ਕਮੀ ਪੇਸ਼ੀ ਨਹੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ ਤੇ ਪੇਜ ਨੂੰ ਵੀ ਫੋਲੋ ਕਰ ਲਿਓ ਜੀ। ਧੰਨਵਾਦ।